ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜਗਤ ਸੁਆਮੀ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦਾਤੇ ਜੀਆਂ ਦੇ ਚਰਨਾਂ ਕਮਲਾਂ ਵਿੱਚ ਸਦਾ ਹੀ ਨਮਸਕਾਰ ਹੈ, ਕਿਉਂਕਿ ਸਤਿਗੁਰੂ ਨੂੰ ਨਮਸਕਾਰ ਕੀਤਿਆਂ ਖਾਲਸਾ ਜੀ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਂਦੀ ਹੈ। ਸਤਿਗੁਰੂ ਨੂੰ ਧੰਨ ਆਖਣ ਨਾਲ ਖਾਲਸਾ ਜੀ ਰਸਨਾ ਪਵਿੱਤਰ ਹੁੰਦੀ ਹੈ, ਹਿਰਦੇ ਵਿੱਚ ਸੁੱਖ ਆ ਜਾਂਦਾ ਹੈ, ਠੰਡਕ ਵਰਤ ਜਾਂਦੀ ਹੈ ਮਹਾਰਾਜ ਦਾ ਨਾਮ ਜਪਣ ਨਾਲ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੀਤਲਤਾਈ ਦੇ ਸੋਮੇ ਹਨ। ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਸਾਰੇ ਗੁਣ ਹਨ ਭਾਈ, ਜਿਹੜਾ ਕੋਈ ਗੁਣ ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਲੈ ਕੇ ਧਾਰਨ ਕਰਦਾ ਹੈ, ਉਹਨੂੰ ਸਤਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਸਤਿਗੁਰ ਦੇ ਅਮੋਲਕ ਜਿਹੜੇ ਗੁਣ ਹਨ ਖਾਲਸਾ ਜੀ ਪ੍ਰਾਪਤ ਹੁੰਦੇ। ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ। ਸੋ ਆਪਾਂ ਸੰਗਤਾਂ ਦੇ ਜਿਹੜੇ ਪ੍ਰਸ਼ਨ ਹਨ ਉਹਨਾਂ ਤੇ ਵਿਚਾਰ ਕਰਦੇ ਹਾਂ, ਖਾਲਸਾ ਜੀ ਉੱਤਰ ਦਿੰਦੇ ਹਾਂ। ਜਿੰਨੀ ਮਹਾਰਾਜ ਨੇ ਮੱਤ ਬਖਸ਼ੀ ਹੈ ਉਸ ਅਨੁਸਾਰ ਸਤਿਗੁਰ ਸਭ ਜਾਣੀ ਜਾਣ ਹਨ, ਸਭ ਕੁਝ ਜਾਣਦੇ ਹਨ, ਸਭ ਕੁਝ ਜਾਣਨਹਾਰ ਦਾਤਾ ਹੈ, ਉਹਨੂੰ ਸਾਰਾ ਕੁਝ ਪਤਾ ਹੈ, ਅੰਦਰ ਦੇ ਅੰਦਰ ਨੂੰ ਜਾਣਦਾ ਹੈ, ਹਰ ਇੱਕ ਜੀਵ ਦੀ ਖੇਡ ਨੂੰ ਜਾਣਦਾ ਹੈ, ਘਟਾਂ ਘਟਾਂ ਦਾ ਮਾਲਕ ਹੈ ਵਾਹਿਗੁਰੂ। ਉਹ ਸਭ ਨੂੰ ਪਰਖਦਾ, ਸਭ ਨੂੰ ਜਾਣਦਾ, ਕਿੱਥੇ ਕੋਈ ਖਲੋਤਾ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਦਾਤਾ ਹੈ। ਉਹਦਾ ਕੋਟਾਨ ਕੋਟ ਸ਼ੁਕਰ ਕਰਨਾ ਚਾਹੀਦਾ ਜਿਹੜਾ ਵਾਹਿਗੁਰੂ ਸਾਨੂੰ ਸਭ ਕੁਝ ਦੇ ਰਿਹਾ, ਪੀਣ ਨੂੰ ਪਾਣੀ ਦੇ ਰਿਹਾ, ਰਹਿਣ ਨੂੰ ਖਾਲਸਾ ਜੀ ਛੱਤ ਮਹਾਰਾਜ ਨੇ ਬਖਸ਼ੀ ਹੋਈ ਹੈ। ਖਾਲਸਾ ਜੀ ਸੰਸਾਰ ਵਿੱਚ ਵਿਚਰਨ ਵਾਸਤੇ ਸਾਕ ਸੰਬੰਧ ਬਖਸ਼ੇ ਹੋਏ ਨੇ, ਰਿਜ਼ਕ ਦਿੱਤਾ ਹੋਇਆ ਵਾਹਿਗੁਰੂ ਜੀਆਂ ਨੇ, ਖੇਡੀ ਲਾਇਆ ਹੋਇਆ, ਕਾਰੇ ਲਾਇਆ ਹੋਇਆ ਸੰਸਾਰ ਨੂੰ। ਉਹ ਦਾਤੇ ਨੂੰ ਸ਼ੁਕਰ ਕਰੀਏ, ਵਾਹਿਗੁਰੂ ਜੀ ਨੂੰ ਜਪਣਾ ਕਰੀਏ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਖਾਲਸਾ ਜੀ ਅੱਜ ਦੀ ਜਿਹੜਾ ਪਹਿਲਾ ਪ੍ਰਸ਼ਨ ਹੈ ਕਿ ਚੰਡੀ ਦੀ ਵਾਰ ਜਿਹੜੀ ਹੈ ਉਹ ਖਾਲਸਾ ਜੀ ਲੋਕਾਂ ਨੇ ਭਰਮ ਪਾਇਆ ਹੋਇਆ, ਵਹਿਮ ਪਾਇਆ ਹੋਇਆ ਕਿ ਚੰਡੀ ਦੀ ਵਾਰ ਜਿਹੜੀ ਹੈ ਨਾ ਉਹ ਭੂਤ ਕੱਢਣ ਵਾਸਤੇ ਆ, ਹੋਰ ਉੱਦਾਂ ਕੁਛ ਨਹੀਂ। ਉਹ ਨਹੀਂ, ਉਹ ਭਰਾਵੋ ਭਾਈ ਕਿੱਥੋਂ ਤੁਸੀਂ ਸੁਣ ਲੈਂਦੇ ਹੋ ਇਹੋ ਜਿਹੀਆਂ ਗੱਲਾਂ? ਇਹ ਜਿਹੜੇ ਮੂਰਖ ਲੋਕ ਨੇ ਇਹ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਰਦੇ ਨੇ। ਸਤਿਗੁਰ ਦੀ ਪਾਵਨ ਪਵਿੱਤਰ ਬਾਣੀ ਹੈ ਚੰਡੀ ਦੀ ਵਾਰ। ਕਲਗੀਧਰ ਸੁਆਮੀ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਬਾਣੀ ਹੈ ਖਾਲਸਾ ਜੀ। ਚੰਡੀ ਪਰਮੇਸ਼ਰ ਅਕਾਲ ਪੁਰਖ ਜੀ ਦੀ ਵਜ਼ੀਰਨ ਹੈ, ਸ਼ਕਤੀ ਹੈ ਜਿਹੜੀ ਖਾਲਸਾ ਜੀ ਆਪਾਂ ਸ਼੍ਰੀ ਸਾਹਿਬ ਹੈ, ਇਹੀ ਚੰਡੀ ਰੂਪ ਹੈ। ਇਹੀ ਮਹਾਰਾਜ ਸੱਚੇ ਪਾਤਸ਼ਾਹ ਇਹਦਾ ਗੁਣ ਗਾਉਂਦੇ ਨੇ ਕਿ ਸ਼ਸਤਰ ਦੀ ਜਿਹੜੀ ਮਹਿਮਾ ਹੈ ਖਾਲਸਾ ਜੀ, ਜਿਹੜਾ ਕੋਈ ਸ਼ਸਤਰ ਦੀ ਮਹਿਮਾ ਕਰਦਾ ਹੈ, ਸ਼ਸਤਰ ਫਿਰ ਉਹਦਾ ਸਾਥ ਦਿੰਦਾ ਸਦਾ ਹੀ। ਔਖੇ ਸੌਖੇ ਵੇਲੇ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਵਿਚਰਦੇ। ਸਤਿਗੁਰੂ ਕਹਿੰਦੇ ਜਿਹੇ ਹਮਾਰੇ ਪੀਰ, ਇਹ ਜਿਹੜੇ ਸ਼ਸਤਰ ਨੇ ਸਾਡੇ ਪੀਰ ਨੇ, ਹੋਰ ਕੋਈ ਸਾਡਾ ਪੀਰ ਨਹੀਂ। ਆ ਕੋਈ ਮੜੀਆਂ ਮਸਾਣੀਆਂ ਵਾਲਾ ਸਾਡਾ ਕੋਈ ਪੀਰ ਨਹੀਂ ਲੱਗਦਾ। ਇਹ ਸ਼ਸਤਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਨੇ, ਇਹ ਸਾਡੇ ਪੀਰ ਨੇ। ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਰਬਲੋਹ ਸਰੂਪ ਧਾਰਨ ਕੀਤਾ ਸੀ ਖਾਲਸਾ ਜੀ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਦਾ ਗ੍ਰੰਥ ਹੈ। ਸਿੱਖ ਪੰਥ ਨੂੰ ਤੇ ਖਾਲਸਾ ਜੀ ਕੁਝ ਗੱਲਾਂ ਦਾ ਪਤਾ ਹੀ ਨਹੀਂ ਹੈ, ਆਮ ਸੰਗਤ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ, ਨਾ ਕੋਈ ਦੱਸਦਾ ਹੈ। ਖਾਲਸਾ ਜੀ ਮਹਾਰਾਜ ਦੇ ਘਰ ਜ਼ਰੂਰ ਨਿਬੇੜਾ ਹੋਵੇਗਾ। ਜਿਹੜੇ ਲੋਕ ਸਤਿਗੁਰੂ ਜੀ ਦੇ ਸ਼ਬਦ ਦੀ ਮਾੜੀ ਜਿਹੀ ਵਿਆਖਿਆ ਕਰਦੇ ਨੇ, ਉਸ ਤੋਂ ਬਾਅਦ ਕੁਛ ਨਹੀਂ ਬੋਲਦੇ, ਨਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਕੁਛ, ਨਾ ਭਾਈ ਨੰਦ ਲਾਲ ਦੀ ਬਾਣੀ ਵਿੱਚੋਂ ਕੁਛ, ਨਾ ਸ਼੍ਰੀ ਦਸਮ ਗ੍ਰੰਥ ਜੀ ਮਹਾਰਾਜ ਦੀ ਬਾਣੀ ਵਿੱਚੋਂ ਕੁਛ ਤੇ ਨਾ ਸਰਬਲੋਹ ਦੀ ਬਾਣੀ ਵਿੱਚੋਂ ਕੁਛ।
ਸੋ ਖਾਲਸਾ ਜੀ, ਉਹ ਮੂਰਖਾਂ ਲੋਕਾਂ ਨੂੰ ਕੋਈ ਸੋਝੀ ਨਹੀਂ, ਉਹ ਲੋਕਾਂ ਨੂੰ ਭਰਮ ਪਾਉਂਦੇ ਨੇ। ਜਿਸ ਵੇਲੇ ਗੋਰੇ ਆਏ ਸੀ, ਉਹਨਾਂ ਨੇ ਆ ਕੇ ਵੇਖਣਾ ਕੀਤਾ ਵੀ ਭਾਈ ਸਿੱਖਾਂ ਦੇ ਵਿੱਚ ਜਿਹੜੀ ਤਾਕਤ ਹੈ ਕਿੱਥੋਂ ਆਉਂਦੀ ਹੈ, ਤੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਵੀ ਇਹਨਾਂ ਕੋਲ ਦਸਮ ਦੀ ਬਾਣੀ ਹੈ, ਸ੍ਰੀ ਸਰਬਲੋਹ ਗ੍ਰੰਥ ਦੀ ਬਾਣੀ ਵੀ ਹੈ, ਉਹ ਸ਼ਕਤੀ ਰੂਪ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਭਗਤੀ ਸਰੂਪ ਨੇ। ਤੇ ਖਾਲਸਾ ਜੀ ਉਹਨਾਂ ਨੇ ਫਿਰ ਕੀ ਕੀਤਾ? ਹੁਣ ਖਾਲਸਾ ਜੀ ਕੋਈ ਯੋਧਾ ਹੈ, ਯੋਧੇ ਦੇ ਹੱਥੋਂ ਸ੍ਰੀ ਸਾਹਿਬ ਖੋਹ ਲਓ, ਸ਼ਸਤਰ ਖੋਹ ਲਿਆ ਤੇ ਖਾਲਸਾ ਜੀ ਉਹਦੇ ਕੋਲ ਕੀ ਹੈ? ਤੇ ਜਿਵੇਂ ਕੋਈ ਕਾਰ ਵਿਹਾਰ ਕਰਨ ਵਾਲਾ ਕੋਈ, ਜਿੱਦਾਂ ਮੰਨ ਲਓ ਹੁਣ ਜੱਟ ਜ਼ਿਮੀਂਦਾਰ ਹੈ, ਉਹ ਕਣਕ ਵੱਢਦਾ ਦਾਤਰੀ ਨਾਲ, ਉਹਦੇ ਹੱਥੋਂ ਦਾਤਰੀ ਖੋਹ ਲਈ ਜਾਵੇ, ਉਹ ਕੀ ਕਰੇਗਾ? ਸੋ ਇਸੇ ਪ੍ਰਕਾਰ ਖਾਲਸੇ ਪੰਥ ਦੇ ਕੋਲੋਂ ਸ਼ਕਤੀ ਖੋਹੀ ਗਈ ਹੈ। ਇਹ ਸ਼ਕਤੀ ਖੋਹਣ ਵਾਸਤੇ ਚਾਲਾਂ ਚੱਲੀਆਂ ਸਨ। ਸਾਡੇ ਲੋਕਾਂ ਨੂੰ ਪਤਾ ਨਹੀਂ ਲੱਗਾ, ਸਾਡੇ ਲੋਕੀ ਲੋਕਾਂ ਪਿੱਛੇ ਲੱਗ ਕੇ ਭੇਡਾਂ ਵਾਂਗੂ ਭਰਮ ਗਏ ਤੇ ਪਤਾ ਕਿਸੇ ਪ੍ਰਕਾਰ ਦੀ ਸੋਝੀ ਨਹੀਂ ਪਈ। ਖਾਲਸੇ ਪੰਥ ਨੇ ਨਾ ਤਾਂ ਕਦੇ ਮੋਰਚੇ ਲਾਏ ਨੇ, ਨਾ ਖਾਲਸੇ ਪੰਥ ਨੇ ਸ਼ਾਂਤੀ 'ਚ ਬਹਿ ਕੇ ਕਦੇ ਮੋਰਚੇ ਲਾਏ। ਜੇ ਲਾਏ ਨੇ ਫਿਰ ਸ਼ਹਾਦਤਾਂ ਦੇ ਕੇ ਉਹਦੇ ਬੰਨੇ ਪਾਰ ਲਾਏ ਨੇ, ਨਹੀਂ ਤੇ ਖਾਲਸਾ ਜੀ ਉੱਥੇ ਸ਼੍ਰੀ ਸਾਹਿਬ ਚੱਲੀ ਹੈ। ਮਹਾਰਾਜ ਕਹਿੰਦੇ ਦੇਗ ਤੇਗ ਜੱਗ ਮੈਂ ਦੋਊ ਚੱਲੈ, ਇਹ ਦੋਵੇਂ ਚੀਜ਼ਾਂ ਚੱਲਣਗੀਆਂ। ਇੱਥੇ ਕੋਈ ਆਵੇਗਾ ਉੱਥੇ ਖਾਲਸਾ ਜੀ ਮਹਾਰਾਜ ਕਹਿੰਦੇ ਦੇਗ ਚੱਲੇਗੀ, ਤੇ ਜਿਹੜਾ ਕੋਈ ਚੜ੍ਹ ਕੇ ਆਵੇਗਾ ਉੱਥੇ ਤੇਗ ਚੱਲੇਗੀ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦੋ ਸਾਨੂੰ ਚੀਜ਼ਾਂ ਦਿੱਤੀਆਂ ਨੇ। ਤੇ ਖਾਲਸਾ ਜੀ ਆਪਾਂ ਦੇਗ ਦਾ ਹਿਸਾਬ ਲਾ ਲੈਂਦੇ ਹਾਂ, ਕੜਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ ਵੀ ਵਿੱਚ ਆਉਂਦਾ ਹੈ, ਪਰ ਖਾਲਸਾ ਜੀ ਗੱਫੇ ਵੀ ਆਉਂਦੇ ਨੇ, ਜਿਹਨੂੰ ਆਪਾਂ ਸ਼ਰਦਾਈਆਂ ਕਹਿੰਦੇ, ਸ਼ਹੀਦੀ ਦੇਗਾਂ ਕਹਿੰਦੇ, ਉਹ ਵੀ ਦੇਗ ਵਿੱਚ ਆਉਂਦੀਆਂ ਨੇ। ਆਏ ਗਏ ਨੂੰ ਦੇਗ ਛਕਾਉਣੀ। ਅੱਜ ਵੀ ਦਲਾਂ ਪੰਥਾਂ ਦੇ ਵਿੱਚ ਜੋ ਕੋਈ ਆਉਂਦਾ ਹੈ ਨਾ ਖਾਲਸਾ ਜੀ ਮਿਲਣ ਵਾਸਤੇ ਕਿਸੇ ਨੂੰ, ਤੇ ਆਉਂਦੇ ਹੀ ਉਹਨਾਂ ਨੂੰ ਸ਼ਰਦਾਈ ਜਾਂ ਸ਼ਹੀਦੀ ਦੇਗ ਦੇ ਗੱਫੇ ਲਵਾਏ ਜਾਂਦੇ। ਜਿਹੜਾ ਕੋਈ ਸ਼ਹੀਦੀ ਦੇਗ ਛਕਣੀ ਚਾਹੁੰਦਾ ਉਹ ਸ਼ਹੀਦੀ ਦੇਗ ਛਕਦਾ, ਜਿਹੜਾ ਕੋਈ ਸ਼ਰਦਾਈ ਇਕੱਲੀ ਛਕਣੀ ਚਾਹੁੰਦਾ ਸ਼ਰਦਾਈ ਛਕਦਾ। ਤੇ ਫਿਰ ਉਹਨੂੰ ਗੱਫੇ ਲਾਏ ਜਾਂਦੇ ਨੇ, ਪ੍ਰਸ਼ਾਦਾ ਪਾਣੀ ਦਿੱਤਾ ਜਾਂਦਾ, ਤੇ ਫਿਰ ਖਾਲਸਾ ਦੀ ਚੜ੍ਹਦੀ ਕਲਾ ਵਰਤਦੀ ਹੈ। ਸੋ ਜਿਹੜੀ ਚੰਡੀ ਦੀ ਵਾਰ ਹੈ, ਇਹ ਖਾਲਸਾ ਜੀ ਗੋਰਿਆਂ ਵੇਲੇ ਉਹਨਾਂ ਨੇ ਸ਼ੈਤਾਨੀ ਖੇਡੀ ਵੀ ਇਹਨਾਂ ਦੀ ਬਾਣੀ ਇਹਨਾਂ ਨੂੰ ਭਰਮ ਨਾਲ ਤੋੜੀਏ। ਇਹ ਸਿੱਖ ਉੱਦਾਂ ਟੁੱਟਦੇ ਨਹੀਂ ਸੀ, ਉਹਨਾਂ ਭਰਮ ਪਾਇਆ ਵੀ ਧੰਨ ਸ਼੍ਰੀ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਵਿੱਚ ਗਲਤ ਕੁਛ ਹੈ। ਫਿਰ ਖਾਲਸਾ ਜੀ ਸਾਡੇ ਕਾਮਰੇਡ ਉੱਠੇ, ਉਹਨਾਂ ਨੇ ਫਿਰ ਇਹ ਬਾਣੀ ਨੂੰ ਨਿੰਦਣਾ ਸ਼ੁਰੂ ਕੀਤਾ ਵੀ ਮਹਾਰਾਜ ਨੇ ਆਹ ਲਿਖਤਾ, ਮਹਾਰਾਜ ਨੇ ਉਹ ਲਿਖਤਾ, ਸੱਚੇ ਪਾਤਸ਼ਾਹ ਨੇ ਉੱਥੇ ਦੇਵੀ ਦੇਵਤਿਆਂ ਦੀ ਉਸਤਤ ਕਰਤੀ ਜੀ, ਐਂ ਕਰਤਾ ਜੀ, ਜਿਉਂ ਕਰਤਾ। ਹੁਣ ਖਾਲਸਾ ਜੀ ਮੈਂ ਪੜ੍ਹਦਾ ਹਾਂ, ਮੰਨ ਲਓ ਮੈਂ ਬੱਚਾ ਹਾਂ, ਮੇਰੇ ਮਾਂ ਪਿਓ ਦਾ ਫਰਜ਼ ਬਣਦਾ ਮੈਨੂੰ ਸਭ ਕੁਝ ਦੱਸਣਾ। ਤੁਸੀਂ ਸੋਚ ਕੇ ਵੇਖੋ, ਤੁਹਾਡਾ ਬੱਚਾ ਹੈ ਕੋਈ, ਉਹ ਕੱਲ੍ਹ ਨੂੰ ਤੁਹਾਨੂੰ ਆ ਕੇ ਕਵੇ, ਮਾਂ ਪਿਓ ਜੇ ਤੁਸੀਂ ਉਹਦੇ, ਉਹ ਬੱਚਾ ਕੱਲ੍ਹ ਨੂੰ ਤੁਹਾਨੂੰ ਆ ਕੇ ਕਵੇ ਵੀ ਮਾਤਾ ਜੀ ਹਨੂਮਾਨ ਕੌਣ ਸੀ, ਬਾਪੂ ਜੀ ਦੱਸੋ ਹਨੂਮਾਨ ਕੌਣ ਸੀ, ਕਿੱਦਾਂ ਹੋਇਆ ਉਹ, ਕਿ ਉਹਦਾ ਮੂੰਹ ਇੱਦਾਂ ਦਾ ਕਿਵੇਂ ਸੀ, ਉਹ ਕੀ ਕੀ ਕਾਰਨ ਸੀ? ਤੇ ਮਾਂ ਪਿਓ ਦਾ ਫਰਜ਼ ਬਣਦਾ ਹੈ ਖਾਲਸਾ ਜੀ ਉਹ ਹਨੂਮਾਨ ਬਾਰੇ ਉਹਨੂੰ ਦੱਸਣ, ਉਹ ਬੱਚੇ ਉਹਦੇ ਦਾ ਗਿਆਨ ਵਧੂਗਾ।
ਗੁਰੂ ਤੇ ਖਾਲਸਾ ਜੀ ਸਾਡਾ ਇੱਕ ਹੈ, ਸਿਰ ਸਾਡਾ ਗੁਰੂ ਨੂੰ ਨਿਭਦਾ, ਹੋਰ ਕਿਸੇ ਨੂੰ ਨਹੀਂ ਨਿਭਦਾ। ਪਰ ਜੇ ਬੱਚਾ ਪ੍ਰਸ਼ਨ ਕਰੇ ਆ ਕੇ ਵੀ ਮਾਤਾ ਪਿਤਾ ਜੀ ਮੈਨੂੰ ਫਲਾਣੇ ਨੇ ਪੁੱਛਿਆ ਕਿ ਆਹ ਵਾਲੀ ਚੀਜ਼ ਕਿੱਦਾਂ, ਤੇ ਖਾਲਸਾ ਜੀ ਮਾਂ ਪਿਓ ਦਾ ਫਰਜ਼ ਬਣਦਾ ਹੈ ਦੱਸਣਾ ਕਿ ਭਾਈ ਆਹ ਵਾਲਾ ਕਾਰਜ ਸੀ ਤਾਂ ਕਰਕੇ ਇਹ ਐਦਾਂ ਹੋਇਆ। ਤੇ ਹੁਣ ਕਲਗੀਧਰ ਸਵਾਮੀ ਮਹਾਰਾਜ ਨੂੰ ਅਸੀਂ ਪੁੱਛਣਾ ਕੀਤਾ, ਸਤਿਗੁਰੂ ਜੀ ਇਹ 24 ਅਵਤਾਰ ਕਿਉਂ ਹੋਏ, ਇਹ 23 ਅਵਤਾਰਾਂ ਨੇ ਕੀ ਕੀਤਾ ਤੇ 24 ਅਵਤਾਰ ਕਾਹਦਾ ਹੈ? ਫਿਰ ਕਲਗੀਧਰ ਸਵਾਮੀ ਸਾਡੇ ਬਾਪੂ ਨੇ ਉਹਨਾਂ ਸਾਨੂੰ ਦੱਸਣਾ ਕੀਤਾ। ਅਸੀਂ ਪੁੱਛਣਾ ਕੀਤਾ ਕਿ ਮਹਾਰਾਜ ਜੀ ਜਿਹੜਾ ਤੁਸੀਂ ਕਹਿੰਦੇ ਹੋ ਕਾਮ ਵਾਸਨਾ, ਕਾਮ ਜਿਹੜਾ ਸਾਰਿਆਂ ਦਾ ਸੈਨਾਪਤੀ ਹੈ, ਇਹ ਕਾਮ ਮਹਾਰਾਜ ਇਹਦਾ ਕਾਰ ਕੀ ਕਰਦਾ ਇਹ, ਇਹਦਾ ਕੀ ਸਿਸਟਮ ਕੀ ਹੈ? ਤੇ ਕਲਗੀਧਰ ਪਾਤਸ਼ਾਹ ਸਾਡਾ ਬਾਪੂ ਹੈ, ਉਹਨੇ ਆਪਣੇ ਬੱਚਿਆਂ ਨੂੰ ਫਿਰ ਦੱਸਣਾ ਕੀਤਾ। ਚਿੱਤਰੋਪਾਖਿਆਨ ਬਾਣੀ ਲਿਖ ਕੇ ਦਿੱਤੀ ਮਹਾਰਾਜ ਨੇ, ਚਰਿੱਤਰ ਲਿਖ ਕੇ ਦਿੱਤੇ ਕਿ ਵੱਡੇ ਵੱਡੇ ਰਾਜੇ, ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਜਪੀ ਤਪੀ ਹਠੀ ਖਾਲਸਾ ਜੀ ਬੀਬੀ ਦੇ ਚਰਿੱਤਰ ਅੱਗੇ ਡਿੱਗ ਪਏ। ਖਾਲਸਾ ਜੀ ਤੁਸੀਂ ਨਹੀਂ ਡਿੱਗਣਾ, ਤੁਹਾਨੂੰ ਮੈਂ ਪਹਿਲਾਂ ਹਦਾਇਤ ਦੇ ਕੇ ਚੱਲਾਂ। ਕਲਗੀਧਰ ਪਾਤਸ਼ਾਹ ਨੇ ਦਿੱਤੀ ਹੈ ਖਾਲਸਾ ਜੀ ਹਦਾਇਤ। ਤੇ ਸਾਡੇ ਲੋਕ ਕਹਿੰਦੇ ਹਾਏ ਹਾਏ ਆਹ ਕੀ ਕਰਤਾ, ਉਹ ਕੀ ਕਰਤਾ। ਉਸੇ ਪ੍ਰਕਾਰ ਚੰਡੀ ਦਾ ਜਾਪ ਹੈ, ਲੋਕਾਂ ਨੂੰ ਭਰਮ ਪਾ ਦਿੱਤਾ ਗਿਆ ਵੀ ਇਹਦਾ ਪਾਠ ਨਾ ਕਰਿਓ ਜੀ, ਇਹ ਪੁੱਠੀ ਪੈ ਜਾਂਦੀ ਹੈ ਜੀ, ਐਂ ਹੋ ਜਾਂਦਾ ਜੀ, ਇਹ ਜਿਉਂ ਹੋ ਜਾਂਦਾ। ਉਹ ਭਰਾਵਾ ਪੁੱਠੀ ਪੈਣ ਨੂੰ ਇਹ ਕਿਤੇ ਪਖੰਡੀ ਸਾਧ ਦੀ ਬਾਣੀ ਹੈ? ਇਹ ਕਲਗੀਧਰ ਸਵਾਮੀ ਖੁਦ ਖੁਦਾ ਦੀ ਬਾਣੀ ਹੈ, ਕਿਵੇਂ ਪੁੱਠੀ ਪੈ ਸਕਦੀ ਹੈ? ਭਾਈ ਆਪਣੀ ਰਹਿਤ ਵਿੱਚ ਤਿਆਰ ਬਰ ਤਿਆਰ ਹੋ ਕੇ ਚੰਡੀ ਦਾ ਜਾਪ ਕਰੋ, ਸਤਿਗੁਰ ਦੀ ਬਾਣੀ ਫਲ ਦੇਵੇਗੀ, ਸਤਿਗੁਰ ਦੀ ਬਾਣੀ ਪ੍ਰਤਾਪ ਵਰਤਾਵੇਗੀ, ਸਤਿਗੁਰ ਦੀ ਬਾਣੀ ਪੜ੍ਹਨਾ ਆਦਿ ਸ਼ਕਤੀ ਖਾਲਸਾ ਜੀ ਰੱਖਿਆ ਕਰਦੀ ਹੈ। ਸੋ ਇਹ ਲੋਕਾਂ ਨੂੰ ਭਰਮ ਪਾਇਆ ਗਿਆ, ਲੋਕਾਂ ਨੂੰ ਪੁੱਠੇ ਪਾਸੇ ਪਾਇਆ ਗਿਆ। ਬਹੁਤੇ ਲੋਕੀ ਮੈਨੂੰ ਫੋਨ ਕਰਕੇ ਪੁੱਛਦੇ ਨੇ, ਮੈਸੇਜ ਕਰਕੇ ਪੁੱਛਦੇ ਨੇ, ਬਾਬਾ ਜੀ ਚੰਡੀ ਦੀ ਵਾਰ ਦਾ ਪਾਠ ਕਰ ਲਿਆ ਕਰੀਏ, ਕਿਤੇ ਪੁੱਠੀ ਨਾ ਪੈ ਜੇ। ਉਹ ਭਾਈ ਜੇ ਤੈਨੂੰ ਪੁੱਠੀ ਪਾਉਣ ਦਾ ਇੰਨਾ ਏਡੀ ਤੈਨੂੰ ਟੈਨਸ਼ਨ ਪਈ ਆ ਤੇ ਤੂੰ ਨਾ ਕਰ, ਤੂੰ ਕਿਉਂ ਮਹਾਰਾਜ ਦੀ ਬਾਣੀ ਵੱਲ ਨੂੰ ਆਉਣਾ? ਜਿਹੜਾ ਸੰਸਾਰ ਵਿੱਚ ਤੂੰ ਐਡੇ ਮਾੜੇ ਕੰਮ ਕਰਨ ਡਿਆ, ਉਹ ਤੇ ਤੇਰੇ ਤੇ ਪੁੱਠੇ ਪਏ ਨਹੀਂ, ਉਹ ਨਹੀਂ ਕਦੇ ਪੁੱਠੇ ਪੈਣੇ, ਬਾਣੀ ਪੁੱਠੀ ਪੈ ਜਾਣੀ, ਪਤਾ ਨਹੀਂ ਕਿੱਥੇ ਮੱਤ ਚਲੀ ਗਈ ਹੈ। ਭਾਈ ਅੰਮ੍ਰਿਤ ਵੇਲੇ ਚੰਡੀ ਦੀ ਜਾਪ ਦਾ ਪਾਠ ਕਰਿਆ ਕਰੋ। ਇਹ ਜ਼ਰੂਰੀ ਨਹੀਂ ਹੈ ਕਿ ਮਾੜੀ ਸ਼ਕਤੀਆਂ, ਖਾਲਸਾ ਜੀ ਜਿੱਥੇ ਚੰਡੀ ਦਾ ਜਾਪ ਹੁੰਦਾ ਉੱਥੇ ਮਾੜੀ ਸ਼ਕਤੀ ਨਹੀਂ ਰਹਿੰਦੀ, ਉੱਥੇ ਕੀਤਾ ਕਰਾਇਆ ਨਹੀਂ ਰਹਿੰਦਾ, ਉੱਥੇ ਹਰ ਪ੍ਰਕਾਰ ਦੀ ਸ਼ੈ ਨੱਠ ਜਾਂਦੀ ਹੈ। ਚੰਡੀ ਦੀ ਵਾਰ ਪੜ੍ਹਨ ਨਾਲ ਅੰਦਰ ਵੀਰ ਰਸ ਆਉਂਦਾ, ਚੰਡੀ ਦੀ ਵਾਰ ਪੜ੍ਹਨ ਨਾਲ ਅੰਦਰ ਦ੍ਰਿੜਤਾ ਆਉਂਦੀ ਹੈ। ਵੀ ਚੰਡੀ ਦੀ ਵਾਰ ਪੜ੍ਹਨ ਨਾਲ ਜਿਹੜਾ ਡਿਪਰੈਸ਼ਨ ਤੁਹਾਨੂੰ ਪਿਆ ਹੋਇਆ, ਚਿੰਤਾ ਝੋਰੇ ਪਏ ਹੋਏ ਦੂਰ ਹੁੰਦੇ ਨੇ। ਚੰਡੀ ਦੀ ਵਾਰ ਪੜ੍ਹਨ ਨਾਲ ਖਾਲਸਾ ਜੀ ਬੰਦਾ ਪੋਜ਼ੀਟਿਵ ਹੁੰਦਾ। ਚੰਡੀ ਦੀ ਵਾਰ ਪੜ੍ਹਨ ਨਾਲ ਜਜ਼ਬਾ ਵੱਡਾ ਹੁੰਦਾ। ਬੰਦਾ ਕਹਿੰਦਾ ਕੋਈ ਗੱਲ ਨਹੀਂ, ਮੈਂ ਆਹ ਜਿਹੜੇ ਮੇਰੇ 'ਤੇ ਔਕੜ ਆਈ ਮੈਂ ਇੱਥੋਂ ਵੀ ਲੰਘ ਜਾਵਾਂਗਾ। ਚੰਡੀ ਦੀ ਵਾਰ ਇਹ ਕੁਛ ਦਿੰਦੀ ਹੈ। ਕੱਲਾ ਚੰਡੀ ਦੀ ਵਾਰ ਦਾ ਇਹ ਭਰਮ ਪਾ ਲਿਆ ਲੋਕਾਂ ਨੇ ਕਿ ਪੁੱਠੀ ਪੈ ਜਾਂਦੀ, ਪੁੱਠੀ ਪੈ ਜਾਂਦੀ। ਨਹੀਂ ਭਾਈ, ਚੰਡੀ ਦੀ ਵਾਰ ਪੁੱਠੀ ਨਹੀਂ ਪੈਂਦੀ। ਦੋ ਸਵਾਲ ਸੰਗਤ ਦੇ ਕਿ ਚੰਡੀ ਦੀ ਵਾਰ ਜਿਹੜੀ ਭੂਤ ਕੱਢਣ ਵਾਸਤੇ ਹੀ ਹੈ? ਨਹੀਂ ਭਾਈ, ਚੰਡੀ ਦੀ ਵਾਰ ਸੁੱਖ ਦੇਣ ਵਾਸਤੇ ਵੀ ਹੈ। ਮਹਾਰਾਜ ਕਹਿੰਦੇ, ਇਹ ਮਹਾਰਾਜ ਦਾ ਬੋਲ ਆਉਂਦਾ ਚੰਡੀ ਦੀ ਵਾਰ ਵਿੱਚ ਵੀ ਮਹਾਰਾਜ ਐਂਡ ਵਿੱਚ ਜਿਹੜਾ ਬਚਨ ਕਰਦੇ ਚੰਡੀ ਦੀ ਵਾਰ ਦੀ ਮਹਿਮਾ ਕਰਦੇ। ਮਹਾਰਾਜ ਕਹਿੰਦੇ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨ੍ਹੇ ਗਾਇਆ। ਮਹਾਰਾਜ ਕਹਿੰਦੇ ਜਿਹੜਾ ਚੰਡੀ ਦੀ ਵਾਰ ਦਾ ਜਾਪ ਕਰੂਗਾ ਬਾਅਦ 'ਚ ਜੂਨਾਂ 'ਚ ਨਹੀਂ ਆਊਗਾ, ਉਹਦੀ ਮੁਕਤੀ ਹੋ ਜੂਗੀ। ਮਹਾਰਾਜ ਕਹਿੰਦੇ ਜੂਨਾਂ ਵਿੱਚ ਨਹੀਂ ਤੁਰਿਆ ਫਿਰੂਗਾ, ਮਾਂ ਦੇ ਪੇਟ ਵਿੱਚ ਨਹੀਂ ਤੁਰਿਆ ਫਿਰੂਗਾ।
ਸੋ ਖਾਲਸਾ ਜੀ, ਇਹ ਮਹਾਰਾਜ ਦੀ ਬਾਣੀ ਦੀ ਮਹਿਮਾ ਹੈ। ਤੇ ਦੂਸਰਾ ਕਿ ਚੰਡੀ ਦੀ ਵਾਰ ਪੁੱਠੀ ਪੈ ਜਾਂਦੀ ਹੈ ਖਾਲਸਾ ਜੀ, ਉਹ ਮੂਰਖਾਂ ਦੇ ਪੈਂਦੀ ਹੈ। ਮੂਰਖ ਜਿਹੜੇ ਹੋਣਗੇ, ਜਦੋਂ ਹੁਣ ਖਾਲਸਾ ਜੀ ਕੋਈ ਕਿਸੇ ਨਾਲ ਪੰਗਾ ਲਊਗਾ ਤੇ ਫਿਰ ਤਾਂ ਪੁੱਠੀ ਪੈਣੀ ਹੈ। ਜੇ ਸ਼ਰਧਾ ਭਾਵਕ ਉੱਥੇ ਖਲੋਗੇ ਤੇ ਫਿਰ ਕੁਛ ਵੀ ਨਹੀਂ ਕਹਿੰਦੀ। ਹੁਣ ਮੰਨ ਲਓ ਕੋਈ ਸੂਰਮਾ ਹੈ ਤੇ ਸੂਰਮੇ ਨਾਲ ਕੋਈ ਪੰਗੇ ਲਵੇ, ਤੇ ਜਦੋਂ ਪੰਗੇ ਲਵੇ ਤੇ ਸੂਰਮੇ ਨੇ ਗਾਟਾ ਹੀ ਲਾਉਣਾ। ਤੇ ਜਿਸ ਵੇਲੇ ਸੂਰਮੇ ਦਾ ਅਦਬ ਕਰੋਗੇ, ਸਤਿਕਾਰ ਕਰੋਗੇ, ਭੈ ਰੱਖੋਗੇ, ਤੇ ਖਾਲਸਾ ਜੀ ਸੂਰਮਾ ਆਪੇ ਤੁਹਾਡੀ ਰੱਖਿਆ ਕਰੇਗਾ। ਸੋ ਇਸੇ ਪ੍ਰਕਾਰ ਮਹਾਰਾਜ ਦੀ ਬਾਣੀ ਹੈ ਕਲਗੀਧਰ ਸੁਆਮੀ ਜੀ ਦੀ, ਜਦੋਂ ਇਹਦਾ ਅਦਬ ਸਤਿਕਾਰ ਪ੍ਰੇਮ ਭਰੋਸਾ ਇਹਦੇ ਤੇ ਰੱਖੋਗੇ, ਫਿਰ ਖਾਲਸਾ ਜੀ ਕਲਗੀਧਰ ਸੁਆਮੀ ਜੀ ਦੀ ਪਾਵਨ ਪਵਿੱਤਰ ਬਾਣੀ ਤੁਹਾਡੀ ਰੱਖਿਆ ਕਰੇਗੀ, ਤੁਹਾਨੂੰ ਸੁੱਖ ਦੇਵੇਗੀ। ਤੇ ਜੇ ਖਾਲਸਾ ਜੀ ਇਹਦੇ ਉੱਤੇ ਤੁਸੀਂ ਕਿੰਤੂ ਪਰੰਤੂ ਕਰਨਾ, ਫਿਰ ਉਹਨਾਂ ਦਾ ਬੁਰਾ ਹਾਲ ਹੋਵੇਗਾ। ਚੰਡੀ ਦੀ ਵਾਰ ਦਾ ਜਾਪ ਆਪਣੇ ਅੰਮ੍ਰਿਤ ਵੇਲੇ ਨਿਤਨੇਮ 'ਚ ਕਰ ਲਿਆ ਕਰੋ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਚੰਗੇ ਸਵੱਛ ਕੱਪੜੇ ਪਹਿਨ ਕੇ, ਕੇਸੀ ਇਸ਼ਨਾਨ ਕਰਕੇ, ਰਹਿਤ ਬਹਿਤ ਵਿੱਚ ਪੂਰੇ ਹੋ ਕੇ ਅੰਮ੍ਰਿਤਧਾਰੀ ਹੋਵੋ ਭਾਈ। ਮਹਾਰਾਜ ਦੀ ਬਾਣੀ ਦੇ ਜਾਪ ਕਰੋ, ਸਤਿਗੁਰੂ ਤੁਹਾਨੂੰ ਸੁੱਖ ਦੇਣਗੇ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।